ਆਯੂਬ ਡਮੇਲੀ ਆਪਣਾ ਕਰਮੀ ਦੇ ਨਾਲ ਰਘਵੀਰ ਪਹਿਲਵਾਨ ਹੁਸ਼ਿਆਰਪੁਰ, ਮਾਰੋ ਇਹ ਮੜੀ ਤੁਸੀਂ ਲਾਓ ਜ਼ੋਰ ਲਾ।
ਸਾਲਾਨਾ ਛਿੰਝ ਮੇਲਾ ਪਿੰਡ ਨੱਸਰਾਂ ਬੱਧਣਾ ਧੰਨ ਧੰਨ ਬਾਬਾ ਸਿੱਧ ਚਾਨੋ ਜੀ ਨੂੰ
ਤੇ ਇੱਧਰ ਸਾਈਂ ਹੁਸ਼ਿਆਰਪੁਰ, ਮਾਹੀ ਸਾਈਂ, ਵਾਹ ਵਾਹ, ਕਹਿੰਦੇ ਸਾਈਂ ਵੀ ਪੂਰਾ ਬੋਲ ਬੋਲਾ ਮੇਰੇ ਵਾਂਗੂ, ਸ਼ਾਬਾਸ਼ ਸ਼ਾਬਾਸ਼ ਬਈ।
ਸਮਰਪਿਤ ਮਾਲ ਡੰਗਰ ਦੀ ਸੁੱਖ ਸ਼ਾਂਤੀ ਲਈ ਕਰਵਾਇਆ ਜਾ ਰਿਹਾ ਹੈ।
ਤੇ ਨਾਲ ਕਦੇ ਸ਼ਿਵਾਂਸ਼ ਚੱਬੇਵਾਲ। ਹਾਂ,
ਸਮੂਹ ਨਗਰ ਵੱਲੋਂ
ਤੇਰੇ ਨਾਲ ਕੌਣ ਆ ਪਹਿਲਵਾਨ? ਤੁਸੀਂ ਮਾੜਾ ਜਿਹਾ ਘੁੰਮਦੇ ਰਹੋ, ਤਿੰਨ ਕੁਸ਼ਤੀਆਂ ਇਕੱਠੇ ਨੂੰ ਰਹਿਣ ਦਿਓ, ਮੈਂ ਨਾਮ ਬੋਲਦਾ।
ਨਸਰਾਂ ਬੱਧਣਾ ਸਾਲਾਨਾ ਛਿੰਝ ਮੇਲਾ ਧੰਨ ਧੰਨ ਬਾਬਾ ਸਿੱਧ ਚਾਨੋ ਜੀ ਨੂੰ ਸਮਰਪਿਤ ਹੁੰਦੇ ਹੋਏ ਮਾਲ ਡੰਗਰ ਦੀ ਸੁੱਖ ਸ਼ਾਂਤੀ ਲਈ।
ਸਾਈਂ ਹੁਸ਼ਿਆਰਪੁਰ ਤੇ ਵੰਸ਼ ਚੱਬੇਵਾਲ, ਕਰਦੇ ਬੋਲੀ ਸ਼ੁਰੂ। ਮਨੀਸ਼ ਹੁਸ਼ਿਆਰਪੁਰ ਤੇ ਅਸ਼ਕਰ ਭਾਗਾ ਤਿਆਰ ਹੋ ਜਾਓ। ਤੇ ਲਤੀਫ ਡੁਮੇਲੀ ਇੱਧਰ ਵੀ ਬੱਲੇ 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 ਬੱਲੇ, ਵਾਹ ਵੀ ਵਾਹ। ਜੜੇਊ ਬੰਨਣ ਦੀ ਕੋਸ਼ਿਸ਼ ਕਰੀਏ, ਫਿਰ ਕਰ ਗਿਆ ਗੱਭਰੂ ਸਿਰਫ ਦੇ ਫੈਸਲੇ ਔਰ ਤਾਲੀ ਪੱਟ ਦੇ ਥਾਪੀ ਕਰੇ ਸਿੱਧੂ ਮੂਸੇ ਵਾਲੇ ਵਾਂਗ ਫੈਸਲੇ ਕਰ ਗਿਆ ਗੱਭਰੂ। ਕਹਿੰਦੇ ਕਹਿੰਦੇ ਨਸਰਾ ਬਦਲ ਤੁਹਾਡੀ ਦੇ ਫੈਸਲੇ ਹੋਏ ਆ ਤੇ ਇੱਧਰ ਵੀ ਕੁੰਡੀਆਂ ਦੇ ਸਿੰਘ ਬੜੇ ਫਸੇ ਹੋਏ ਆ। ਇਹ ਕਦੇ ਉੱਤੇ ਕਦੇ ਥੱਲੇ, ਉਹ ਕਦੇ ਪੂਰੀ ਬੱਲੇ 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 ਬੱਲੇ, ਥੱਲੇ ਵੀ ਸ਼ਕਤੀਮਾਨ ਬਣ ਗਿਆ, ਸ਼ਕਤੀਮਾਨ ਬਣ ਗਿਆ, ਸ਼ਕਤੀਮਾਨ ਬਣ ਗਿਆ। ਬਹੁਤ ਔਖੇ ਦਾਅ ਲਾਣੇ ਆ, ਬਹੁਤ ਔਖੀਆਂ ਪਹਿਲਵਾਨੀਆਂ ਕਰ ਰਹੇ ਆ ਭਲਵਾਨ ਜੀ, ਮਾਸਟਰ ਜੀ, ਬਹੁਤ ਔਖੀਆਂ ਪਹਿਲਵਾਨੀਆਂ ਕਰਨੀਆਂ। ਤੇ ਫਿਰ ਕਿਤੇ ਰਾਹ ਪਹਿਲਵਾਨੀ ਹੁੰਦੀ ਗੀ ਤੇ ਫਿਰ ਜਾ ਕੇ ਦੁਨੀਆ ਦੀਵਾਨੀ ਹੁੰਦੀ ਗੀ। ਇਹ ਕੰਮ ਸੌਖਾ ਨਹੀਂ ਹੋ ਸਕਦੇ ਪਹਿਲਵਾਨ। ਤੇ ਬਹੁਤ ਬਹੁਤ ਧੰਨਵਾਦ ਕਰਦਾ ਹੈ ਮੇਰਾ ਭਰਾ ਕਹਿੰਦੇ ਜਤਿੰਦਰ ਜੈਤਪੁਰ ਵਾਲਾ ਵੀ ਬੱਚਾ, ਬਹੁਤ ਬਹੁਤ ਧੰਨਵਾਦ ਹੈ, ਵੱਡਾ ਪਿਆਰ ਹੈ। ਲਾਡੂ ਕਰਕੇ ਜੈਤਪੁਰੇ ਭਰਾ ਮੇਰਾ ਉਸਤਾਦ ਲੋਕ, ਉਹ ਵੀ ਲਾਈਵ ਜੁੜੇ ਹੋਏ, ਬਹੁਤ ਬਹੁਤ ਧੰਨਵਾਦ ਹੈ। ਤੇ ਨਾਲ ਮਣੀ ਕੈਨੇਡਾ ਵਾਲਾ ਵੀ ਲਾਈਵ ਜੁੜਿਆ ਤੇ ਉਹਨਾਂ ਦੇ ਨਾਲ ਹੀ ਰਾਜਾ ਕੈਨੇਡਾ ਤੇ ਅਰਮਾਨ ਕੈਨੇਡਾ, ਇਹ ਵੀ ਲਾਈਵ ਜੁੜੇ ਹੋਏ, ਬਹੁਤ ਬਹੁਤ ਧੰਨਵਾਦ ਹੈ। ਬੇਬੀ ਭਾਜੀ ਸਾਡੇ ਭੁੱਲੋ ਵਾਲੇ, ਉਹ ਵੀ ਲਾਈਵ ਜੁੜੇ ਹੋਏ ਹੈ। ਸਰਬਜੀਤ ਭਾਜੀ ਸਾਡੇ ਘੁਮਾਰ ਵਾਲੇ, ਉਹ ਵੀ ਲਾਈਵ ਜੁੜੇ ਹੋਏ ਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੋਹਨ ਭਾਜੀ ਸਾਡੇ ਯੂ ਐਸ ਏ ਵਾਲੇ, ਉਹ ਵੀ ਲਾਈਵ ਜੁੜੇ ਹੋਏ ਆ। ਕੱਲ ਘੁਮਾਰ ਪਿੰਡ ਦੇ ਵਿੱਚ ਵੀ ਬਹੁਤ ਵੱਡਾ ਕੁਸ਼ਤੀ ਦਾ ਲੋਕ ਖੇਡਿਆ ਹੈ ਤੇ ਬਹੁਤ ਬਹੁਤ ਮੁਬਾਰਕਾਂ ਉਹਦੇ ਲਈ ਵੀ ਸਾਡੇ ਸਰਬਜੀਤ ਭਾਜੀ ਨੂੰ। ਜੋ ਸਾਹਮਣੇ ਚੱਲਦੀ ਹੋਈ ਕੁਸ਼ਤੀ ਤੇ ਲੱਗਦਾ ਹੈ ਜ਼ੋਰ ਤੇ ਪਿੰਡ ਦੀ ਜਵਾਨੀ, ਦੇਖਾਂਗੇ ਵੀ ਕੌਣ ਜਿੱਤਦਾ ਕੌਣ ਹਾਰਦਾ। ਲੋਕ ਵੀ ਹੋ ਗਏ ਫੈਸਲੇ, ਪ੍ਰਧਾਨੇ ਫੈਸਲੇ ਨਹੀਂ ਹੋਏ। ਉਸਤਾਦ ਲੋਕ ਵੀ ਕਹਿੰਦੇ ਪੂਰੀ ਪਾਰਖੂ ਅੱਖ ਨਾਲ ਦੇਖ ਰਹੇ ਹੈ ਵੀ ਭਲਵਾਨੋਂ ਪਿਆਰ ਦੇ ਨਾਲ ਕਿਸੇ ਪਹਿਲਵਾਨ ਨੇ ਕਿਸੇ ਪਹਿਲਵਾਨ ਦੀ ਉਂਗਲ ਨਹੀਂ ਮਚੋੜਨੀ, ਸੱਟ ਨਹੀਂ ਮਾਰਨੀ, ਥੱਪੜ ਨਹੀਂ ਮਾਰਨਾ, ਖੁੱਲੇ ਹੱਥ ਨਹੀਂ ਮਿਲਾਉਣੇ, ਪਿਆਰ ਦੇ ਨਾਲ ਸਪੋਰਟਸਮੈਨਸ਼ਿਪ ਦੇ ਨਾਲ ਆਪਾਂ ਕੁਸ਼ਤੀ ਲੜਦੇ ਹੈ। ਥੱਲੇ ਨੂੰ ਰਮਨ ਮਾਨਪੁਰ ਤੇ ਨੂਰ ਅਲੀ ਪੰਡੋਰੀ।
ਪਿੰਡ ਨੱਸਰਾਂ ਬੱਧਣਾ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਜੀ, ਛਿੰਝ ਮੇਲਾ ਬਾਬਾ ਸਿੱਧ ਚਾਨੋ ਜੀ।
ਜਿੱਥੇ ਹੁੰਦਾ ਕਿ ਮਿੱਤਰਾਂ ਦਾ ਮਿੱਤਰਾਂ ਦਾ ਉਹ ਨਸਰਾ ਬੱਧਣਾ ਜਦੋਂ ਪਿੰਡ ਹੈ, ਤੇ ਮਿੱਤਰਾਂ ਦਾ ਮਿੱਤਰਾਂ ਦਾ ਨਸਰਾ ਬੱਧਣਾ ਜਦੋਂ ਪਿੰਡ। ਸਾਰੇ ਪਿੰਡ ਨਸਰਾ ਬੱਧਣਾ ਦਾ ਬਹੁਤ ਵੱਡਾ ਸਹਿਯੋਗ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਮੈਨੂੰ ਲਾਓ ਜੋਰ ਤੇ ਕਰੋ ਕੁਛ ਦਾ ਫੈਸਲਾ, ਕਰੋ ਕੁਛ ਦਾ ਫੈਸਲਾ। ਵਾਹ ਵੀ ਵਾਹ। ਨੂਰ ਅਖਾੜਾ ਮਾਸਟਰ ਤੇ ਅੱਜ ਹਾਂਜੀ ਇਹ ਵਿੱਚ ਆ ਗਏ ਤੇ ਸ਼ਰੀਫ ਡੁਮੇਲੀ, ਸ਼ਰੀਫ ਡੁਮੇਲੀ ਤੇ ਨੂਰ ਅਖਾੜਾ ਮਾਸਟਰ ਤੇ ਅੱਜ ਗਨੀ ਡੁਮੇਲੀ ਤੇ ਕਾਕਾ ਛੋਟੀ ਲੇਲੀ, ਪਹਿਲਾਂ ਇਹ ਕੁਸ਼ਤੀ ਹੋਣੀ ਹੈ ਬਈ, ਤੁਸੀਂ ਹਲੇ ਬਰਮਾ ਬਣਾਓਗੇ। ਵਾਹ ਵੀ ਵਾਹ। ਇੱਧਰ ਵੀ ਚੱਲਦੀ ਸੀ ਕੁਸ਼ਤੀ ਤੇ ਲੱਗਦਾ ਹੈ ਜੋਰ ਤੇ ਰੱਖਿਆ ਹੋਇਆ ਧੌਣ ਤੇ ਗੋਡਾ, ਉਹ ਬਾਬੂ ਗਾਜਰ ਕੁੰਡਾ ਪਾਉਣ ਦੀ ਕੋਸ਼ਿਸ਼ ਕਰੀ ਆ, ਪਰ ਸਾਹਮਣੇ ਚੱਲਦੀ ਸੀ ਕੁਸ਼ਤੀ ਤੇ ਲੱਗਦਾ ਹੈ ਜ਼ੋਰ ਤੇ ਭਿੜਦੀ ਹੋਈ ਜਵਾਨੀ। ਦੇਖਾਂਗੇ ਵੀ ਕੌਣ ਜਿੱਤਦਾ ਕੌਣ ਹਾਰਦਾ, ਕਿ ਬਾਤ ਸਮੇਂ ਦੀ ਹੋਣੀ ਹੈ, ਤੇ ਬਾਤ ਸਮੇਂ ਦੀ ਹੋਣੀ ਹੈ, ਕਿਉਂਕਿ ਸਮਾਂ ਸਮਾਂ ਸਮਰੱਥਾ ਨਾਲ ਸਾਹਾਂ ਦੀ ਡੋਰ ਭਾਈ ਪਿਆਰ ਦੇ ਨਾਲ ਦੀਵਾਨੀ, ਪਿਆਰ ਦੇ ਨਾਲ। ਵਾਹ ਵੀ ਵਾਹ ਵਾਹ, ਸੱਟ ਨਾ ਲੱਗੇ ਕਿਸੇ ਪਹਿਲਵਾਨ ਦੇ ਬਈ, ਪਰਮਾਤਮਾ ਮਿਹਰ ਕਰੇ।
ਪਾਣੀ ਵਾਲੇ ਪਾਣੀ ਜ਼ਰੂਰ ਪਿਲਾਈ ਆਇਓ, ਕੋ ਪਿਆਸ ਬੋਲੀ ਲੱਗਦੀ।
ਕਾਕਾ ਪਹਿਲਵਾਨ ਛੋਟੀ ਲਾਲੀ ਤੇ ਗਨੀ ਡੁਮੇਲੀ ਇਹ ਵੀ ਤਿਆਰ ਹੋ ਜਾਓ। ਨੂਰ ਪਹਿਲਵਾਨ ਅਖਾੜਾ ਮਾਸਟਰ ਤੇ ਅਜੰਦ ਤੇ ਸ਼ਰੀਫ ਡੁਮੇਲੀ ਤਿਆਰ ਹੋ ਜਾਓ। ਆਯੂਬ ਡੁਮੇਲੀ ਤੇ ਰਣਵੀਰ ਹੁਸ਼ਿਆਰਪੁਰ ਇਹ ਵੀ ਤਿਆਰ ਹੋ ਜਾਓ। ਮਨੀਸ਼ ਹੁਸ਼ਿਆਰਪੁਰ ਤੇ ਅਸ਼ਕਰ ਭਾਰਤਾ ਤਿਆਰ ਹੋ ਜਾਓ। ਲਤੀਫ ਪਹਿਲਵਾਨ ਡੁਮੇਲੀ ਤੇ ਹੈਪੀ ਫਗਵਾੜਾ ਇਹ ਤਿਆਰ ਹੋ ਜਾਓ। ਤੇ ਮਸਕੀਨ ਛੋਟੀ ਲਾਲੀ ਤੇ ਅਕਰਮ ਗੜ੍ਹ ਸ਼ੰਕਰ ਗਊਸ਼ਾਲਾ ਅਖਾੜਾ, ਇਹ ਪਹਿਲਵਾਨ ਜਿੰਨੇ ਵੀ ਨਾਮ ਮੈਂ ਪਰਚੇ ਦੇ ਬੋਲਿਆ ਸਾਰੇ ਤਿਆਰੀ ਖਿੱਚ ਲਓ। ਲਾਪੀ ਰਾਮਪੁਰ ਵੱਲੋਂ ਤੇ ਜਗਰਾਜ ਅੰਮ੍ਰਿਤਸਰ ਤਿਆਰ ਹੋ ਜਾਓ। ਸ਼ਰੀਫ ਪੰਡੋਰੀ ਤੇ ਸਾਹਿਲ ਮਾਲਪੁਰ ਇਹ ਵੀ ਤਿਆਰ ਹੋ ਜਾਓ। ਸ਼ਾਬਾਸ਼ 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 ਬੋਲੋ। ਭੈਰੋ ਲਾਈਵ ਟੀਵੀ ਵਾਲਾ ਬਹੁਤ ਧੰਨਵਾਦ ਹੈ।
ਹਾਂਜੀ, ਇੱਕ ਹੋਰ ਬੇਨਤੀ ਆ ਜੀ, ਇੱਕ ਮੋਟਰਸਾਈਕਲ ਤੇ ਗੱਡੀ ਰਸਤੇ ਦੇ ਵਿੱਚ ਨਹੀਂ ਕਿਸੇ ਮੇਰੇ ਭਰਾ ਨੇ ਲਾਣੀ, ਕਿਉਂ ਬੱਸ ਵੀ ਲੰਘ ਰਹੀ ਆ, ਕਿਸੇ ਦਾ ਟਰੈਕਟਰ ਵੀ ਆਣਾ, ਕੋਈ ਹੋਰ ਵੀ ਸਾਧਨ ਜਾ ਸਕਦਾ। ਸਾਈਡ ਨੂੰ ਲਾ ਲਿਓ ਰਸਤੇ 'ਚ, ਮੇਰੇ ਬੇਨਤੀ ਆ ਕਿ ਰਸਤੇ ਦੇ ਵਿੱਚ ਕੋਈ ਨਾ ਲਾਇਓ। ਕੱਲ ਬੜੀ ਦਿੱਕਤ ਆਉਂਦੀ ਸੀ, ਉਹ ਆ ਕੇ ਫਿਰ ਬੰਦਾ ਕਿਉਂ ਇੱਧਰ ਫਸ ਜਾਂਦਾ, ਗੱਡੀ ਫਿਰ ਕੱਢਣ ਵਾਲਾ ਕੋਈ ਨਹੀਂ ਹੁੰਦਾ। ਇਹ ਇੱਕ ਮੇਰੀ ਬੇਨਤੀ ਆ।
ਮਾਲ ਪਸ਼ੂ ਡੰਗਰ ਦੀ ਸੁਖ ਸ਼ਾਂਤੀ ਵਾਸਤੇ ਆ ਵੱਡਾ ਕੁਸ਼ਤੀ ਦੰਗਲ। ਕਹਿੰਦੇ ਕੱਲ ਵੀ ਵੱਡੀਆਂ ਰੌਣਕਾਂ ਲੱਗੀਆਂ ਤੇ ਅੱਜ ਵੀ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਲਤੀਫ ਡੁਮੇਲੀ ਤੇ ਹੈਪੀ।
ਫਗਵਾੜਾ, ਲਤੀਫ ਡੁਮੇਲੀ ਤੇ ਹੈਪੀ ਫਗਵਾੜਾ। ਆਓ ਵਿੱਚ ਲਤੀਫ ਡੁਮੇਲੀ ਤੇ ਹੈਪੀ ਫਗਵਾੜਾ, ਮਸਕੀਨ ਛੋਟੀ ਲੈਲੀ ਤੇ ਅਕਰਮ ਗੜਸ਼ੰਕਰ ਗਊਸ਼ਾਲਾ ਤਿਆਰ ਹੋ ਜਾਓ। ਲਵਪ੍ਰੀਤ ਰਾਮਪੁਰ ਜੜੋਂ ਤੇ ਯੁਵਰਾਜ ਅੰਮ੍ਰਿਤਸਰ ਦੀ ਪਹੁੰਚੋ। ਲਤੀਫ ਡੁਮੇਲੀ ਹੱਥ ਖੜਾ ਕਰ ਦੇ ਵੀ ਲਤੀਫ ਡੁਮੇਲੀ ਤੇ ਨਾਲ ਕਹਿੰਦੇ ਹੈਪੀ ਫਗਵਾੜਾ, ਨਾ ਰੱਖਦਾ ਦਿਲ ਵਿੱਚ ਸਾੜਾ ਹੈਪੀ ਫਗਵਾੜਾ। ਲਓ ਉਧਰ ਵੀ ਕਰ ਗਿਆ ਗੱਭਰੂ ਕੁਸ਼ਤੀ ਦੇ ਫੈਸਲੇ, ਕਰ ਗਿਆ ਗੱਭਰੂ ਕਹਿੰਦੇ ਕੁਸ਼ਤੀ ਦੇ ਫੈਸਲੇ। ਜਿੰਨਾ ਤਿੱਖਾ ਉਹਨਾਂ ਤਿੱਖਾ। ਲਤੀਫ ਡੁਮੇਲੀ ਤੇ ਹੈਪੀ ਫਗਵਾੜਾ ਚੱਲ ਪਈ ਆ। ਜੰਡੋਲੀ ਵਾਲੇ। ਵਾਹ ਜੀ ਵਾਹ, ਕਹਿੰਦੇ ਸਾਡੇ NARINDER SINGH ਜੀ ਫੌਜੀ ਸਾਹਿਬ ਪੁੱਜਿਆ, ਬਹੁਤ ਬਹੁਤ ਧੰਨਵਾਦ ਹੈ। ਜੰਡੋਲੀ ਬਹੁਤ ਬਹੁਤ ਧੰਨਵਾਦ ਹੈ। ਫੌਜ ਦੇ ਵਿੱਚ ਵੱਡੀਆਂ ਸੇਵਾਵਾਂ, ਕਿਸੇ ਟਾਈਮ ਬਾਰਡਰ ਦੇ ਵਿੱਚ ਵੱਡੀਆਂ ਸੇਵਾਵਾਂ, ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਵਿਜੇਂਦਰ ਫੌਜੀ ਸਾਹਿਬ। ਜੇ ਕਹਿੰਦੀ ਨੱਸਰਾਂ ਬੱਧਣਾ ਵੀ ਪੂਰਾ ਫੌਜੀਆਂ ਦਾ ਪਿੰਡ ਹੈ, ਫੌਜੀਆਂ ਦਾ ਪਿੰਡ ਹੈ। ਵੱਡਾ ਯੋਗਦਾਨ ਹੈ ਲੜਾਈਆਂ ਦੇ ਵਿੱਚ ਵੀ, ਵੱਡਾ ਧੰਨਵਾਦ। ਜਿੰਨੇ ਸਾਡੇ ਫੌਜੀ ਭਰਾ ਲਾਈਵ ਜੁੜੇ ਹੋਏ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੇਕਰ ਸਾਡਾ ਪਿੰਡ ਸੁਰੱਖਿਅਤ ਹੈ ਤਾਂ ਪੰਜਾਬ ਪੁਲਿਸ ਕਰਕੇ ਹੈ, ਜੇਕਰ ਸਾਡਾ ਦੇਸ਼ ਸੁਰੱਖਿਅਤ ਹੈ ਤਾਂ ਫੌਜੀ ਵੀਰਾਂ ਕਰਕੇ ਹੈ, ਜੇਕਰ ਸਾਡਾ ਪੰਜਾਬ ਅਮੀਰੀ ਵਿੱਚ ਆ ਤਾਂ ਉਹ ਐਨ ਆਰ I ਵੀਰਾਂ ਕਰਕੇ ਹੈ, ਐਨ ਆਰ I ਵੀਰਾਂ ਕਰਕੇ। ਬਹੁਤ ਬਹੁਤ ਧੰਨਵਾਦ। ਤੇ ਮੈਂ ਬੇਨਤੀ ਕਰਦਾ ਜੀ ਫੌਜੀ ਸਾਹਿਬ, ਅੱਜ ਹੁਣ ਵੀਡੀਓ ਬਣ ਗਈ, ਤੁਸੀਂ ਸਟੇਜ ਤੇ ਆ ਜਾਓ ਹੁਣ ਬੈਠ ਕੇ ਤੁਸੀਂ ਦੰਗਲ ਦਾ ਆਨੰਦ ਮਾਣੋ। ਤੁਹਾਡਾ welcome ਜੀ ਆਇਆਂ ਨੂੰ। ਜੰਡੋਲੀ ਵਾਲਿਆਂ ਦਾ ਸੱਤ ਸਤੰਬਰ ਜੰਡੋਲੀ ਵੱਡਾ ਕੁਸ਼ਤੀ ਦੰਗਲ ਹੋਣਾ, ਜਿੱਥੇ ਕਿ ਜਲਾਲ ਈਰਾਨ ਵਾਲਾ ਤੇ ਨਾਲ ਪ੍ਰਿੰਸ ਕੋਹਾਲੀ ਵਾਲਾ। ਆਓ ਅਗਲੇ ਮੱਲ ਵਿੱਚ ਮਸਕੀਨ ਛੋਟੀ ਲੈਲੀ ਤੇ ਅਕਰਮ ਗੜ੍ਹ ਸ਼ੰਕਰ ਗਊਸ਼ਾਲਾ ਕੁਸ਼ਤੀ ਖਾੜਾ। ਆਓ ਵੀ ਮਸਕੀਨ ਛੋਟੀ ਲੈਲੀ ਤੇ ਅਕਰਮ ਗੜ੍ਹ ਸ਼ੰਕਰ। ਸ਼ਾਬਾਸ਼ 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 ਮੁੰਡੇ, ਲਾਓ ਜੋਰ ਤੇ ਕਰੋ ਕੁਸ਼ਤੀ ਦਾ ਫੈਸਲਾ, ਕਰੋ ਕੁਸ਼ਤੀ ਦਾ ਫੈਸਲਾ। ਹੱਥ ਖੜਾ ਕਰ ਮਸਕੀਨ ਛੋਟੀ ਲੈਲੀ ਤੇ ਨਾਲ ਅਕਰਮ ਪਹਿਲਵਾਨ ਗਊਸ਼ਾਲਾ ਗੜ੍ਹ ਸ਼ੰਕਰ ਖਾੜਾ। ਮਾਰੋ ਮਾਰੋ। ਬਾਬਾ ਸਿੱਧ ਚੰਦ ਮਹਾਰਾਜ ਦੀ ਵੱਡੀ ਅਪਾਰ ਕਿਰਪਾ ਦੇ ਨਾਲ ਵੱਡਾ ਕੁਸ਼ਤੀ ਦੰਗਲ ਹੋ ਰਿਹਾ ਹੈ ਨੱਸਰਾਂ ਬੱਧਣਾ ਦੀ ਧਰਤੀ ਤੇ। ਕੱਲ ਵੀ ਗੁੱਗਾ ਜਹਰ ਪਿੰਡ ਦੀ ਵੱਡੀ।
ਪਾਰ ਕਿਰਪਾ ਦੇ ਨਾਲ ਕੁਸ਼ਤੀ ਦੰਗਲ ਹਰ ਸਾਲ ਹੁੰਦਾ ਹੈ ਤੇ ਤਿੰਨ ਸਾਲ ਬਾਅਦ ਜਿਹੜਾ ਇਹ ਕੁਸ਼ਤੀ ਦੰਗਲ ਹੁੰਦਾ ਹੈ। ਤੇ ਬਹੁਤ ਬਹੁਤ ਧੰਨਵਾਦ, ਸਾਡੇ ਨਰਿੰਦਰ ਫੌਜੀ ਸਾਹਿਬ ਆਏ ਹੋਏ ਹੈ। ਬਹੁਤ ਬਹੁਤ ਧੰਨਵਾਦ, ਜੰਡੋਲੀ ਤੋਂ ਪਹੁੰਚੇ ਹੋਏ, ਲਾਈਵ ਟੈਲੀਕਾਸਟ ਉਹ ਵੀ ਕਰ ਰਹੇ ਆ ਆਪਣੇ ਚੈਨਲ ਤੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਸੱਤ ਤਰੀਕ ਨੂੰ ਜੰਡੋਲੀ ਦੇ ਵਿੱਚ ਵੀ ਬਹੁਤ ਵੱਡਾ ਕੁਸ਼ਤੀ ਦੰਗਲ ਹੋਣਾ ਹੈ। ਸਾਡੇ ਬਿੰਦਾ ਭਾਜੀ ਜੰਡੋਲੀ ਵਾਲੇ ਸੱਦਾ ਦਿੰਦੇ ਆ ਵੀ ਜ਼ਰੂਰ ਪਹੁੰਚਿਓ। ਸਾਡੇ ਏਰੀਆ ਦਾ ਬਹੁਤ ਵੱਡਾ ਕੁਸ਼ਤੀ ਦੰਗਲ ਜਲਾਲ ਇਰਾਨ ਅਤੇ ਪ੍ਰਿੰਸ ਕੋਹਾਲੀ ਦੇ ਦੌਰਾਨ ਇੱਕ ਨੰਬਰ ਪਟਕੇ ਦੀ ਕੁਸ਼ਤੀ ਹੋਣੀ ਹੈ। ਤੇ ਕੱਲ੍ਹ ਨੂੰ ਵੀ ਬਿਹਾਰੇ ਪਿੰਡ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਦੰਗਲ ਹੋਣਾ ਹੈ, ਜਿੱਥੇ ਕਿ ਪ੍ਰਿੰਸ ਕੋਹਾਲੀ ਅਤੇ ਪ੍ਰਦੀਪ ਸਪਲੈਂਡਰ ਦੇ ਦੌਰਾਨ ਜਿਹੜੀ ਵੱਡੀ ਕੁਸ਼ਤੀ ਹੋਣੀ ਹੈ, ਸੌਰੀ, ਸਾਹਿਲ ਕੋਹਾਲੀ ਅਤੇ ਪ੍ਰਦੀਪ ਸਪਲੈਂਡਰ ਦੌਰਾਨ ਜਿਹੜੀ ਵੱਡੀ ਕੁਸ਼ਤੀ ਹੋਣੀ ਹੈ। ਤੇ ਕੱਲ੍ਹ ਨੂੰ ਉੱਥੇ ਸਾਰੇ ਦਰਸ਼ਕ ਨੂੰ ਜ਼ਰੂਰ ਪਹੁੰਚਿਓ। ਸਾਡੇ ਚਰਨਜੀਤ ਲਾਲ ਜੀ ਸਰਪੰਚ ਸਾਹਿਬ, ਸਾਰੀ ਬਿੰਦੀ ਭਾਜੀ ਸਾਡੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਿਹਾਲੇ ਤੋਂ ਲਾਈਵ ਜੁੜੇ ਹੋਏ ਆ, ਬਹੁਤ ਬਹੁਤ ਧੰਨਵਾਦ। ਤੇ ਸਾਰੀ ਛਿੰਝ ਕਮੇਟੀ, ਨਗਰ ਪੰਚਾਇਤ ਐਨਆਰਆਈ ਵੀਰ ਬਿਹਾਲੇ ਵਾਲੇ ਸੱਦਾ ਦਿੰਦੇ ਆ ਵੀ ਕੱਲ੍ਹ ਨੂੰ ਵੱਡੀਆਂ ਰੌਣਕਾਂ ਬਿਹਾਲੇ ਦੇ ਵਿੱਚ ਲੱਗਣੀ ਹੈ। ਹੁਸ਼ਿਆਰਪੁਰ ਏਰੀਏ ਦੇ ਬਹੁਤ ਸੋਹਣੇ ਪਿੰਡ ਹੈ, ਬਾਗਾਂ ਦਾ ਸ਼ਹਿਰ ਤੇ ਬਾਗਾਂ ਦਾ ਸ਼ਹਿਰ ਤੇ ਜ਼ਿਲ੍ਹਾ ਹੁਸ਼ਿਆਰਪੁਰ ਤੇ ਇਹ ਪਿੰਡ ਜਿਹੜਾ ਨੱਸਰਾਂ ਬੱਧਣਾ ਵੀ ਬੜਾ ਸੋਹਣਾ ਪਿੰਡ ਹੈ। ਧੰਨ ਧੰਨ ਬਾਬਾ ਸਿੱਧ ਚਾਨੋ ਜੀ ਮਹਾਰਾਜ ਜੀ ਦੀ ਵੱਡੀ ਅਪਾਰ ਕਿਰਪਾ ਹੈ, ਗੁੱਗਾ ਜਹਰ ਜੀ ਦੀ ਵੱਡੀ ਅਪਾਰ ਕਿਰਪਾ ਹੈ ਤੇ ਬਾਬਾ ਬਾਲਕ ਨਾਥ ਜੀ ਮਹਾਰਾਜ ਜੀ ਦੀ ਵੱਡੀ ਅਪਾਰ ਕਿਰਪਾ ਹੈ। ਕੋਟਨ ਕੋਟ ਧੰਨਵਾਦ। ਦਸੇ ਗੁਰੂ ਸਾਹਿਬਾਨ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਲੋ ਸ਼ਾਬਾਸ਼ ਸ਼ਾਬਾਸ਼, ਮੈਨੂੰ ਲਾਓ ਜ਼ੋਰ ਦੇ ਕਰੋ ਕੁਸ਼ਤੀ ਦਾ ਫੈਸਲਾ, ਕਰੋ ਕੁਸ਼ਤੀ ਦਾ ਫੈਸਲਾ। ਇੱਧਰ ਵੀ ਰਫੀਕ ਭਾਟਾ ਤੇ ਮਨੋਜ ਮੰਨ ਮਜਾਲ ਦੌਰਾਨ ਦੀ ਜਿਹੜੀ ਕੁਸ਼ਤੀ ਚੱਲਦੀ ਹੈ, ਦੇਖਾਂਗੇ ਵੀ ਕੌਣ ਜਿੱਤਦਾ, ਕੌਣ ਹਾਰਦਾ ਤੇ ਬਾਤਾਂ ਸਮੇਂ ਦੀਆਂ ਹੋਣਗੀਆਂ ਤੇ ਬਾਤਾਂ ਸਮੇਂ ਦੀਆਂ ਹੋਣਗੀਆਂ। ਤੇ ਬਹੁਤ ਬਹੁਤ ਧੰਨਵਾਦ ਹੈ ਬਾਬਾ ਰਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ ਸੂਬੇਦਾਰ ਬਲਜਿੰਦਰ ਸਿੰਘ ਜੀ, ਸਰਪੰਚ ਜਸਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਪੰਜਾਬੀ ਵੱਲੋਂ ਤੋਂ ਵੱਡਾ ਮਾਣ ਸਨਮਾਨ ਕਰਦੇ ਸਾਡੇ ਬਾਬਾ ਰਮਨਦੀਪ ਜੀ, ਸੂਬੇਦਾਰ ਬਲਜਿੰਦਰ ਸਿੰਘ ਜੀ ਤੇ ਸਰਪੰਚ ਸਾਹਿਬ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਵੱਡਾ ਮਾਣ ਸਨਮਾਨ ਕਰਦੇ, ਬਹੁਤ ਬਹੁਤ ਧੰਨਵਾਦ ਹੈ। ਸਾਡੇ ਪਿੰਡ ਦੀ ਆਮ ਬਾਨ ਤੇ ਸ਼ਾਨ ਜਸਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਸੂਬੇਦਾਰ ਲਛਮੀਰ ਸਿੰਘ ਜੀ, ਬਹੁਤ ਧੰਨਵਾਦ ਹੈ ਤੇ ਲੰਬੜਦਾਰ ਜਗਦੀਸ਼ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਸੋਹਣ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਮੇਜਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਬਲਜਿੰਦਰ ਭਾਟੀਆ ਜੀ ਅਰਮਾਨੀਆ ਤੋਂ ਲਾਈਵ ਜੁੜੇ, ਬਹੁਤ ਬਹੁਤ ਧੰਨਵਾਦ ਹੈ। ਮੀਕਾ ਹਵਲਦਾਰ ਜੀ, ਬਿੰਦੀ ਭਾਜੀ ਸਾਡੇ ਭੰਨੋ ਤੋਂ ਲਾਈਵ ਜੁੜੇ ਹੋਏ ਹਨ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਭਾਟੀਆ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਛੋਟਮ ਲਾਲ ਜੀ ਯੂ ਐਸ ਏ ਅਮਰੀਕਾ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਅਮਰੀਕਾ ਦੀ ਧਰਤੀ ਤੋਂ ਲਾਈਵ ਜੁੜੇ ਹੋਏ ਹੈ, ਬਹੁਤ ਬਹੁਤ ਧੰਨਵਾਦ ਹੈ। ਸਾਹਿਲ ਇੰਗਲੈਂਡ ਤੋਂ ਬਹੁਤ ਬਹੁਤ ਧੰਨਵਾਦ ਹੈ। ਅਕਸ਼ਰ ਭਾਜੀ ਸਾਡੇ ਇੰਗਲੈਂਡ ਤੋਂ ਲਾਈਵ ਜੁੜੇ ਹੋਏ ਹੈ ਤੇ ਲਾਈਵ ਦੀ ਸੇਵਾ ਉਹਨਾਂ ਵੱਲੋਂ ਸਪਾਂਸਰ ਜਿਹੜਾ ਲਾਈਵ ਚੱਲ ਰਿਹਾ ਛੋਟੇ ਜਾਂਦੀ ਸੀ ਕੁਸ਼ਤੀ ਤੇ ਲੱਗਦਾ ਹੈ ਜੋਰ, ਬਹੁਤ ਬਹੁਤ ਧੰਨਵਾਦ ਕਰਦੇ ਆ। ਇਸ ਨਗਰ ਬੇਟੀ ਸਾਡੀ ਭੋਲੀ, ਉਹਨੇ ਵੀ ਇੰਗਲੈਂਡ ਤੋਂ ਲਾਈਵ ਜੁੜੀ ਹੋਈ ਹੈ, ਉਹਨੇ ਵੀ ਵੱਡੇ ਸਹਿਯੋਗ ਆਪਣੀ ਮਿਹਨਤ ਕਮਾਈ ਵਿੱਚੋਂ ਭੇਜਿਆ, ਬਹੁਤ ਬਹੁਤ ਧੰਨਵਾਦ ਹੈ। ਤੇ ਬੇਟੀ ਭਰਾ ਸਾਡਾ ਸ਼ੀਰਾ ਭਰਾ ਲੋੜਾ ਤੇ ਦੀਪਾ ਤੇ ਜੋਬਨ ਤੇ ਲੱਕੀ ਤੇ ਚਰਨਜੀਤ, ਸਾਰੇ ਦਰਬਾਰ ਦੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਹਰਦੀਪ ਦੀਪਾ ਰੇਲ ਹੇਰ ਸਲੂਨ ਦਾ ਬਹੁਤ ਬਹੁਤ ਧੰਨਵਾਦ ਹੈ। ਸਾਹਿਬ ਯੂਕੇ ਤੋਂ ਬਹੁਤ ਬਹੁਤ ਧੰਨਵਾਦ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਜੋਰ ਮਾਰੋ ਜਿੰਨਾ ਕਿ ਜੋਰ ਆ ਵੀ ਅੱਜ ਲਾ ਦੋ ਸਾਰਾ, ਅੱਜ ਲਾ ਦੋ ਸਾਰਾ, ਲੁੱਟ ਲੋ ਜਿਹਨੇ ਮੇਲਾ ਲੁੱਟਣਾ ਹੈ। ਤੇ ਨਸਰਾ ਬਦਲਾ ਕੁਸ਼ਤੀ ਦੰਗਲ ਆ, ਉਹ ਢੱਕ ਪੂਰੀ ਪਈ ਹੋਈ ਹੈ, ਜ਼ੋਰ ਪੂਰਾ ਲੱਗੇ ਹੋਏ ਤੇ ਜਾਨ ਪੂਰੀ ਲੱਗੀ ਹੋਈ ਹੈ ਮੱਲਾਂ ਦੀ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਅਗਲੇ ਮੱਲ ਵੀ ਤਿਆਰ ਹੋ ਜਾਓ।
ਯਾਸੀਨ ਹੁਸ਼ਿਆਰਪੁਰ ਤੇ ਅਲੀ ਚੱਬੇਵਾਲ ਤਿਆਰ ਹੋ ਗਏ। ਜਿੱਥੇ ਵੀ ਵਾਸ ਹੁੰਦੇ ਹੋ, ਯਾਸੀਨ ਹੁਸ਼ਿਆਰਪੁਰ ਤੇ ਅਲੀ ਪਹਿਲਵਾਨ ਚੱਬੇਵਾਲ ਤਿਆਰ ਹੋ ਜਾਓ। ਰਕੇਸ਼ ਜੰਮੂ ਤੇ ਰਾਜਾ ਮੰਡ ਚੌਂਕਾ ਤਿਆਰ ਹੋ ਜਾਓ। ਲੈ ਇੱਧਰ ਵੀ ਬੱਲੇ ਬੱਲੇ ਬੱਲੇ, ਵਾਹ ਵੀ ਵਾਹ, ਜੋਰ ਪੂਰਾ ਲੱਗਾ ਹੈ ਤੇ ਜਾਨ ਬੜੀ ਲੱਗੀ ਹੋਈ ਹੈ। ਦੇਖਾਂਗੇ ਵੀ ਕੌਣ ਜਿੱਤਦਾ, ਕੌਣ ਹਾਰਦਾ, ਕਿ ਮੈਗੀਆਂ ਦੇ ਨਾਲ ਕਿੱਥੋਂ ਪਹਿਲਵਾਨ ਵੱਜਦੇ, ਕਿ ਉੱਡਦੇ ਜਹਾਜ਼ਾਂ ਨੂੰ ਨਹੀਂ ਰੜੇ ਵੱਜਦੇ, ਤੇ ਕਦੇ ਨਾ ਪੜਾਕੂ ਮੂਹਰੇ ਅੜੇ ਨਿਗਰੀ, ਤੇ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ, ਤੇ ਮਾਵਾਂ ਦੇ ਦੁੱਧ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ, ਉਹ ਦਿੱਲੀ ਭੁੱਲੇ ਵਾਲੇ ਦਿੰਦੇ ਸੋਹਣਿਆ, ਕਿ ਪੈਕਟਾਂ ਦੇ ਦੁੱਧ ਕਿੱਥੇ ਦਿੱਤੇ ਸੋਹਣਿਆ। ਤੇ ਸਾਹਮਣੇ ਜਾਂਦੇ ਹੋਈ ਕੁਸ਼ਤੀ ਤੇ ਲੱਗਦਾ ਹੈ ਜੋਰ ਤੇ ਕੁਸ਼ਤੀ ਹੋਈ ਜਵਾਨੀ। ਦੇਖਾਂਗੇ ਵੀ ਕੌਣ ਜਿੱਤਦਾ, ਕੌਣ ਹਾਰਦਾ। ਤੇ ਸਪਾਟਿਆਂ ਦੇ ਨਾਲ ਯਾਰੋ ਦੰਦ ਬਣਦੇ, ਤੇ ਬੈਠਕਾਂ ਦੇ ਨਾਲ ਪੱਟ ਠੰਡ ਬਣਦੇ, ਤੇ ਡੰਡਾਂ ਨਾਲ ਆਉਂਦੀ ਯਾਰੋ ਬਾਹਾਂ ਵਿੱਚ ਜਾਨ, ਤੇ ਗੁਰੂ ਬਿਨਾਂ ਕਦੇ ਮੇਲ ਆ ਗਿਆ ਨੇ, ਤੇ ਖਾਣਾ ਦੇਸੀ ਛੱਡ ਖਾਓ ਨਾ ਕੁਝ ਹੋਰ ਮਿੱਤਰੋ। ਇੱਕ ਸਭ ਤੋਂ ਜ਼ਰੂਰੀ ਹੁੰਦੇ ਜ਼ੋਰ ਮਿੱਤਰੋ, ਕਹੇ ਅਮਨ ਗੋਲ ਮੰਨੀ ਕੰਮ ਨਹੀਂ ਆਸਾਨ, ਇਹਨਾਂ ਪੰਜੇ ਚੀਜ਼ਾਂ ਨਾਲ ਬਣਦੇ ਆ ਪਹਿਲਵਾਨ। ਹੁੰਦੀ ਸੋਨੇ ਦੇ ਸੁਹਾਗਾ ਜੀ ਨਾਰੀ ਮਿੱਤਰੋ, ਕਿ ਕਾਮਯਾਬੀ ਉਹਨਾਂ ਦੇ ਹੀ ਪੈਰ ਚੁੰਮਦੀ, ਸੁੱਤੇ ਪਏ ਵੀ ਜੋ ਰੱਖਦੇ ਤਿਆਰੀ ਮਿੱਤਰੋ, ਸੁੱਤੇ ਪਏ ਵੀ ਜੋ ਰੱਖਦੇ ਤਿਆਰੀ ਮਿੱਤਰੋ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਇੱਧਰ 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 ਕਰ ਗਿਆ ਕਰ ਗਿਆ ਕੰਮ ਭਾਈ। ਆ ਤਾਲਾ ਮਾਰਦੇ ਰਫੀ ਭਾਟੇ ਵਾਲਾ ਕੁਸ਼ਤੀ ਦੇ ਵਿੱਚ ਪ੍ਰਾਪਤ ਕਰ ਗਿਆ, ਰਫੀ ਭਾਟੇ ਵਾਲਾ ਕੁਸ਼ਤੀ ਦੇ ਵਿੱਚ ਪ੍ਰਾਪਤ ਕਰ ਗਿਆ। ਸੰਤ ਮਹਾਵੀਰ ਸਿੰਘ ਜੀ ਬੰਗਿਆਂ ਦੇ ਜਿਹੜੇ ਤੋਂ ਦੂਜਾ ਵੱਲੋਂ ਧੰਨਵਾਦ ਹੈ। ਸਾਡੇ ਸੰਤ ਜੀ ਮਹਾਵੀਰ ਜੀ ਬੰਗਿਆਂ ਤੋਂ ਜਿਹੜੇ ਤੋਂ ਦੂਜੇ ਵੱਲੋਂ ਧੰਨਵਾਦ ਹੈ। ਤੇ ਜੰਡੋਲੀ ਦੇ ਸਾਡੇ ਫੌਜੀ ਸਾਹਿਬ ਜੀ, ਉਹਨਾਂ ਦੀ ਜੇਬ ਤੇ ਧੰਨਵਾਦ ਹੈ। ਲਾਈਵ ਟੈਲੀਕਾਸਟ ਕੀਤਾ ਹੋਇਆ ਸਾਡੇ ਬਿੰਦਾ ਭਾਜੀ ਜੰਡੋਲੀ ਤੋਂ, ਗੁਰਦੁਆਰਾ ਬੰਗਾ ਸਾਹਿਬ ਤੋਂ ਪੁੱਜੇ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ। ਯਾਸਿਰ ਹੁਸ਼ਿਆਰਪੁਰ ਵਿੱਚੋਂ ਤੇ ਅਲੀ ਚੱਬੇਵਾਲ ਆਓ ਵਿੱਚ। ਬਹੁਤ ਪਿਆਰੀ ਕੁਸ਼ਤੀ ਹੈ ਵੀ ਯਾਸਿਰ ਪਹਿਲਵਾਨ ਹੁਸ਼ਿਆਰਪੁਰ ਤੇ ਅਲੀ ਪਹਿਲਵਾਨ ਚੱਬੇਵਾਲ, ਆਓ ਵੀ, ਬਹੁਤ ਪਿਆਰੀ ਕੁਸ਼ਤੀ। ਬਾਬਿਆ, ਆ ਕੁਸ਼ਤੀ ਦਾ ਸਮਾਂ ਜਿਹੜਾ ਖੁੱਲ੍ਹਾ ਉਹ ਨੋਟ ਕਰ ਲਿਓ। ਸਾਡੇ ਰਜਿੰਦਰ ਸਾਹਿਬ ਜੀ ਵੱਲੋਂ ਬੇਨਤੀ ਹੈ ਵੀ ਇਹ ਕੁਸ਼ਤੀ ਦਾ ਜਿਹੜਾ ਸਮਾਂ ਖੁੱਲ੍ਹਾ ਹੋਣਾ ਵੀ ਨੋਟ ਵੀ ਆ ਜਾਓ ਜੀ, ਫੋਟੋ ਕਰਵਾ ਲਓ ਜੀ।
ਹਾਂਜੀ, ਆ ਜੀ, ਆ ਗਏ ਜੀ ਗੁਰੂ।
ਹਾਂ, ਅੱਜ ਦੀ ਇੱਕ ਨੰਬਰ ਬਣ ਦੀ ਕੁਸ਼ਤੀ ਯਾਦ ਦੀ ਤਸਵੀਰਾਂ ਕੈਮਰੇ ਵਿੱਚ ਕੈਮਰੇ ਵੀ ਹੈ। ਭੈਰੋ ਲਾਲ ਦੀ ਮੇਲੇ ਦਾ ਫਤਿਹ ਮੰਡ ਚੌਂਕੇ ਵਾਲਾ, ਦੋਨੋਂ ਚੰਗੀਆਂ ਇਕੱਠੀਆਂ ਛੱਡ ਗਈਆਂ। ਇੱਕ ਦੋ ਨੰਬਰ ਬਣ ਦੀ ਕੁਸ਼ਤੀ ਹੈ ਤੇ ਇੱਕ ਇੱਕ ਨੰਬਰ ਬਣ ਦੀ ਕੁਸ਼ਤੀ ਹੈ। ਵਾਹ ਵੀ ਵਾਹ, ਵਾਹ ਵੀ ਵਾਹ, ਦੇਖਾਂਗੇ ਵੀ ਕੌਣ ਜਿੱਤਦਾ, ਕੌਣ ਹਾਰਦਾ, ਤੇ ਬਾਤ ਸਮੇਂ ਦੀ ਹੋਗੀ, ਤੇ ਬਾਤ ਸਮੇਂ ਦੀ ਹੋਗੀ। ਸ਼ਾਬਾਸ਼ ਸ਼ਾਬਾਸ਼ ਬੱਲੋ, ਕਿ ਕੀਤੀ ਏ ਮਿਹਨਤ ਯਾਰ ਅਸੀਂ ਗੱਡ ਗੱਡ ਕੇ, ਤੇ ਕੀਤੀ ਏ ਮਿਹਨਤ ਯਾਰਾ ਅਸੀਂ ਗੱਡ ਗੱਡ ਕੇ, ਉਹ ਗੱਡੇ ਅੜੇ ਤੋਂ ਵੀ ਅੱਗੇ ਕਰੇ ਕੱਢ ਕੱਢ ਕੇ। ਲੋਕੀ ਪੁੱਛਦੇ ਨੇ ਸਾਡੇ ਸਰਨਾਮੇ ਕਿ ਧੱਕ ਪੂਰੀ ਪਾ ਕੇ ਰੱਖੀ ਐ, ਕਿ ਰਾਮਪੁਰ ਵਾਲਾ ਵੇਖਿਓ ਮੇਰਾ ਢੋਲ ਤੋਂ ਹੀ ਦੁਨੀਆ ਅੱਜ ਤੇ ਚਾ ਕੇ ਰੱਖੀ ਐ, ਤੇ ਬਿਨਾਂ ਢੋਲ ਤੋਂ ਹੀ ਦੁਨੀਆ ਤੇ ਚਾਹ ਕੇ ਰੱਖੀ ਐ ਵੀ। ਦੇਖਾਂਗੇ ਵੀ ਕੌਣ ਜਿੱਤਦਾ, ਕੌਣ ਹਾਰਦਾ, ਤੇ ਬਾਤ ਸਮੇਂ ਦੀ ਹੋਏਗੀ, ਤੇ ਬਾਤ ਸਮੇਂ ਦੀ ਹੋਏਗੀ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਕਿ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਕਿ ਬੇਈਮਾਨੀ ਨੂੰ ਕਰਦੇ ਰੋਕਣਾ ਕੋਈ ਮੰਦੀ ਗੱਲ ਨਹੀਂ।
ਦੀਪਾ, ਦੀਪਾ ਪਾਣੀ ਵਾਲੀ ਸੇਵਾ ਕਰਦਾ ਦੀਪਾ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਦੋਨੋਂ ਲਾਓ ਜ਼ੋਰ ਤੇ ਕਰੋ ਕੁਸ਼ਤੀ ਦਾ ਫੈਸਲਾ, ਕਰੋ ਕੁਸ਼ਤੀ ਦਾ ਫੈਸਲਾ। ਤੇ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ, ਕਿ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫੇਰ ਝੰਡੀ ਜਿੱਤ ਹੁੰਦੀ ਏ। ਤੇ ਗਿਆਨ ਧਿਆਨ ਦੀ ਸੰਗਤ ਚੰਗੀ ਤਾਰ ਦੇਵੇ ਵਿਦਵਾਨਾਂ ਨੂੰ, ਚੰਡਿਆ ਜੋ ਉਸਤਾਦ ਕਿਸੇ ਦਾ ਉਹ ਤਾਰੇ ਵਕਤ ਤੂਫਾਨਾਂ।